ਫਤਿਹਗੜ੍ਹ ਸਾਹਿਬ ਪੁਲਿਸ ਸਟੇਸ਼ਨ ਨੇ ਇੱਕ ਪਿਤਾ ਅਤੇ ਪੁੱਤਰ ਵਿਰੁੱਧ ਪੁਲਿਸ ਮੁਲਾਜ਼ਮਾਂ ਨਾਲ ਦੁਰਵਿਵਹਾਰ ਕਰਨ ਅਤੇ ਪੁਲਿਸ ਮੁਲਾਜ਼ਮ ਦੀ ਵਰਦੀ ਪਾੜਨ ਦੇ ਦੋਸ਼ਾਂ ਹੇਠ ਮਾਮਲਾ ਦਰਜ ਕੀਤਾ। ਪੁਲਿਸ ਕਰਮਚਾਰੀ ਅਦਾਲਤ ਵਿੱਚ ਚੱਲ ਰਹੇ ਇੱਕ ਕੇਸ ਲਈ ਪਰਵਾਨਾ ਨੋਟ ਲਈ ਪਿੰਡ ਤਲਾਣੀਆਂ ਵਿੱਚ ਸ਼ਾਮ ਲਾਲ ਅਤੇ ਉਸਦੇ ਪੁੱਤਰ ਰਾਜੇਸ਼ ਕੁਮਾਰ ਦੇ ਘਰ ਗਏ ਸਨ। ਸ਼ਾਮ ਲਾਲ ਉਸ ਨੂੰ ਘਰ ਨਹੀਂ ਮਿਲਿਆ ਅਤੇ ਜਦੋਂ ਉਸਨੇ ਪਰਵਾਨਾ ਨੋਟ ਕਰਨਾ ਸ਼ੁਰੂ ਕੀਤਾ ਤਾਂ ਉਹ ਰੌਲਾ ਪਾਉਣ ਲੱਗ ਪਿਆ। ਇਸ ਦੌਰਾਨ ਉਸਦਾ ਪੁੱਤਰ ਰਾਜੇਸ਼, ਜੋ ਦੂਜੇ ਕਮਰੇ ਵਿੱਚ ਸੀ, ਆ ਗਿਆ ਅਤੇ ਪੁਲਿਸ ਕਰਮਚਾਰੀ ਨਾਲ ਝਗੜਾ ਕਰਨ ਲੱਗ ਪਿਆ।
67/22 ਮੁਕੱਦਮਾ ਹੈ ਸਾਡਾ, ਇਹਦਾ ਚਲਾਨ ਪੇਸ਼ ਹੋਣਾ ਸੀ ਕੋਰਟ 'ਚ। ਤੇ ਉਹ ਇਹ ਸੀ ਤਿਲਕ ਰਾਜ ਗਿਆ ਸੀ ਇਹਨੂੰ ਵਾਸਤੇ, ਕੱਲ ਕੋਰਟ 'ਚ ਪੇਸ਼ ਕਰਨ ਗਿਆ ਸੀ ਪਹਿਲਾਂ ਚਲਾਨ। ਜੱਜ ਸਾਹਿਬ ਕਹਿੰਦੇ ਵੀ ਇਹਨਾਂ ਜਿਹੜਾ ਮੁਲਜ਼ਮ ਹੈ ਉਹਨਾਂ ਨੂੰ ਲੈ ਕੇ ਆਓ ਨਾਲ ਸੰਬੰਧਿਤ। ਤੇ ਤਿਲਕ ਰਾਜ ਗਿਆ ਇਹਨੂੰ ਨੰਬਰ ਨੋਟ ਕਰਾਉਣ ਵਾਸਤੇ, ਪਰਵਾਨਾ ਨੋਟ ਕਰਾਉਣ ਵਾਸਤੇ। ਤੇ ਇਹ ਤਿਲਕ ਰਾਜ ਨੂੰ ਗਾਲੀ ਗਲੋਚ ਲੱਗ ਗਿਆ, ਕਹਿੰਦੇ ਤਿਲਕ ਰਾਜ ਨਾਲ ਦੋ ਮੁਲਾਜ਼ਮ ਸੀ, ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਗਿਆ। ਤੇ ਤਿਲਕ ਰਾਜ ਨੇ ਮੈਨੂੰ ਬੁਲਾ ਲਿਆ ਮੌਕੇ ਤੇ। ਚਲੋ ਮੈਂ ਸਮਝਾਇਆ ਸਮਝੂ ਜਾ ਕੇ ਵੀ ਤੂੰ ਸ਼ਾਮ ਲਾਲ ਭਾਈ ਹੈ ਤੂੰ ਆਪਣਾ, ਵੀ ਤੂੰ ਇਹ ਨਾ ਕਰ। ਨਹੀਂ ਜੀ ਨਹੀਂ, ਇਹ ਤਾਂ ਮੇਰੇ ਸਾਹਮਣੇ ਮੇਰੇ ਮੁਲਾਜ਼ਮਾਂ ਦੇ ਸੰਦੀਪ ਦੀ ਵਰਦੀ ਪਾੜਤੀ, ਉਹ ਮੁਲਾਜ਼ਮਾਂ ਨਾਲ ਹੱਥੋਂ ਪਾਈ ਤੇ ਬੜਾ ਔਖਾ ਉਹ ਲੈ ਕੇ ਆਂਦਾ ਸੀ। ਤੇ ਚਲੋ ਸਾਡਾ ਡਿਊਟੀ ਅਫਸਰ ਆ ਗਿਆ ਸੀ ਰਘਵੀਰ ਸਿੰਘ, ਉਹਨੂੰ ਤਿਲਕ ਰਾਜ ਨੇ ਇਸ ਪਰਚੇ ਬਿਆਨ ਲਿਖਾਇਆ ਤੇ ਇਹਦੀ ਅਰੈਸਟ ਪਾਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇਹਦੇ ਤੇ ਹਾਂਜੀ, ਪਹਿਲਾਂ ਤਿੰਨ ਚਾਰ ਮੁਲਾਜ਼ਮ, ਪੰਜ ਮੁਕੱਦਮੇ ਦਰਜ ਹੈ। ਇਹਦੇ ਚ ਤਿੰਨ ਮੁਕੱਦਮੇ ਤਾਂ ਇਹ ਪੁਲਿਸ ਦੀ ਵਰਦੀ ਨਾਲ ਸੰਬੰਧਿਤ ਹੈ, 186 ਤੇ 153 ਦੇ, ਤੇ ਦੋ ਮਾਰਕੁੱਟ ਦੇ, ਲੜਾਈ ਝਗੜੇ ਦੇ।
ਹੁਣ ਗ੍ਰਿਫਤਾਰ ਕਰਕੇ ਕੀ
ਗ੍ਰਿਫਤਾਰ ਕਰਕੇ ਇਹ ਅੱਜ ਪੇਸ਼ ਅਦਾਲਤ ਕੀਤਾ ਹੈ ਤੇ ਬਾਕੀ ਪਤਾ ਨਹੀਂ ਅਜੇ ਜੁਡੀਸ਼ੀਅਲ ਭੇਜਿਆ ਕਿ ਰਿਮਾਂਡ ਮਿਲਿਆ।
प्रॉपर्टी बेचने और खरीदने के लिए संपर्क करें फेयर डील प्रॉपर्टीज।